ਸੀਟ ਕਵਰ ਤੇ ਮੈਟ ਬਾਈ ਜੀ ਗੱਡੀ ਦੇ ਨਵੇਂ ਆ। ਓਕੇ ਗੱਲਬਾਤ ਆ, ਗੱਡੀ ਟੌਪ ਵਾਲਾ ਮਾਡਲ ਆ। ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ, ਸੋਹਣੀ ਗੱਡੀ ਆ, ਪੂਰੀ ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਐਨ ਘੈਂਟ। ਲੈ ਵੀ ਬਾਹਰਲੇ ਪਾਸੇ ਦੀ ਗੁਰਭੇਜ ਵੀਰੇ ਨਿਗਾਹ ਮਰਾ ਦਿਓ ਸਾਰੀ ਗੱਡੀ ਤੇ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਗੋਨਿਆਣਾ ਮੰਡੀ ਸਿੰਗਲਾ ਕਾਰ ਬਾਜ਼ਾਰ ਦੇ ਉੱਪਰ। ਬਾਈ ਜੀ ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਬਾਈ ਹੋਣਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਤੇ ਪਹਿਲੇ ਨੰਬਰ ਦੀ ਗੱਡੀ ਬਾਰੇ ਦਿਓ ਜਾਣਕਾਰੀ, ਕਿਹੜੀ ਗੱਡੀ ਹੈ ਜੀ ਇਹ?
ਇਹ i10 grand i10 ਆ ਜੀ ਇਹ।
i10।
i10 9 model ਆ ਜੀ, NOC ਨਾਲ ਦੇ ਦੇਵਾਂਗੇ 1,10,000 ਰੁਪਏ ਦੀ।
i10 ਗੱਡੀ ਆ ਬਾਈ ਜੀ, ਗ੍ਰੇ ਕਲਰ ਦੇ ਵਿੱਚ ਆ, 2009 ਮਾਡਲ ਆ। ਗੁਰਭੇਜ ਵੀਰੇ ਟਾਇਰਾਂ ਤੇ ਨਿਗਾਹ ਮਾਰੋ, ਟਾਇਰ ਨਵੇਂ ਆ ਬਾਈ?
ਟਾਇਰ ਨਵੇਂ ਆ ਜੀ,
ਤੇ ਵੀ ਟਾਇਰ ਬਿਲਕੁਲ ਗੱਡੀ ਦੇ ਨਵੇਂ ਆ, ਵੀਲ ਕੱਪ ਲੱਗੇ ਵੇ ਹੈਗੇ,
ਕੋਈ ਪੀਸ ਚੇਂਜ ਨਹੀਂ, ਸਭ ਕੁਝ ਨਾਲ ਦਾ ਹੈ।
ਓਰੀਜਨਲ ਗੱਡੀ ਆ। ਲੈ ਵੀ ਸਾਰੀ ਓਰੀਜਨਲ ਗੱਡੀ ਆ। ਗੱਡੀ ਅੰਦਰੋਂ ਬਹੁਤ ਸੋਹਣੀ ਆ ਬਾਈ ਜੀ, ਬਾਹਰੋਂ ਜਿੰਨੀ ਸੋਹਣੀ ਉਨੀ ਸੋਹਣੀ ਅੰਦਰੋਂ ਆ। ਇੰਟੀਰੀਅਰ ਵਜੋਂ ਗੱਡੀ ਬਹੁਤ ਸੋਹਣੀ ਸਾਫ਼ ਸੁਥਰੀ ਗੱਡੀ ਆ, 2009 ਮਾਡਲ, ਪੰਜਾਬ ਦੀ ਦਰਸ਼ਕ ਵੀਰੋ NOC ਮਿਲ ਜੂ ਤੁਹਾਨੂੰ। ਗ੍ਰੇ ਕਲਰ ਦੇ ਵਿੱਚ ਗੱਡੀ ਬਹੁਤ ਘੱਟ ਮਿਲਦੀ ਆ ਇਹ। ਤੇ ਓਨਰ ਕਹਿੰਦੇ ਵੀ ਤੇ ਜੀ, ਲੈ ਵੀ ਦੂਜੇ ਨਾਂ ਤੇ ਗੱਡੀ ਹੈ, ਪੈਟਰੋਲ ਦੀ ਹੈ ਜੀ, ਪਿਓਰ ਪੈਟਰੋਲ ਗੱਡੀ ਆ, i10, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਪਾਵਰ ਵਿੰਡੋ ਨਾਲ, ਪਾਵਰ ਸਟੀਅਰਿੰਗ।
ਦੂਜਾ।
ਰੇਟ ਬਾਈ ਇਹਦਾ?
ਇਹਦਾ 1,10,000 ਰੁਪਏ ਜੀ।
ਲੈ ਵੀ ਓਨਲੀ 1,10,000 ਰੁਪਇਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜੂ ਹਲਕਾ ਫੁਲਕਾ, ਸੰਪਰਕ ਬਾਈ ਉਹਨਾਂ ਨਾਲ ਕਰ ਲਿਓ। ਦੂਜੇ ਨੰਬਰ ਦੀ ਗੱਡੀ ਬਾਈ ਜੀ
ਉਹ ਕਿ 2010 ਆ ਜੀ।
2010 ਮਾਡਲ, ਚਿੱਟਾ ਕਲਰ ਆ, ਇਹ ਵੀ i10 ਆ ਜੀ।
ਹਾਂ ਜੀ, ਚਿੱਟਾ ਕਲਰ ਆ, ਇਹ ਵੀ i10 ਆ ਜੀ।
ਲੈ ਵੀ ਗੁਰਭੇਜ ਟਾਇਰਾਂ ਤੇ ਮਰਾਈ ਨਿਗਾ, ਟਾਇਰ ਕਿੰਨੇ ਆ ਬਾਈ ਇਹਦੇ?
ਟਾਇਰ ਇਹ ਵੀ ਨਵੇਂ, ਅੱਧੇ ਤੋਂ ਜ਼ਿਆਦਾ ਜੀ।
ਲੈ ਵੀ 75 ਤੋਂ 80 ਪੈਸੇ ਟਾਇਰਾਂ ਦੀ ਹਾਲਤ ਹੈ, MRF ਦੇ ਟਾਇਰ ਆ, ਵਧੀਆ ਕੰਪਨੀ ਦੇ।
LCD ਲੱਗੀ ਹੋਈ ਆ,
ਲੈ ਵੀ ਗੁਰਭੇਜ ਅੰਦਰਲੇ ਪਾਸੇ ਨਿਗਾਹ ਮਰਾਇਓ। ਲੈ ਵੀ LCD ਲੱਗੀ ਹੋਈ ਹੈ ਗੱਡੀ ਦੇ ਵਿੱਚ, ਪੂਰੀ ਸੋਹਣੀ, ਬੈਕ ਕੈਮਰਾ ਵੀ ਲੱਗਿਆ ਵਾ, ਸੀਟ ਕਵਰ ਬਹੁਤ ਸੋਹਣੇ ਚਿੱਟੇ ਕਲਰ ਦੇ ਵਿੱਚ ਆ।
ਬੈਕ ਕੈਮਰਾ ਕੁਮਰਾ ਚਾਲੂ ਆ।
ਪਹਿਲਾਂ ਵਾਲੀ ਗੱਡੀ ਸੀਗੀ 2009 ਮਾਡਲ, ਇਹ ਗੱਡੀ ਹੈਗੀ ਆ 2010 ਮਾਡਲ, ਚਿੱਟਾ ਕਲਰ ਆ, i10, power window ਵਾਲੀ, ਪਾਵਰ ਸਟੀਅਰਿੰਗ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ।
2010।
ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਇਹਦੀ ਡਿਮਾਂਡ ਕੀ ਹੈ ਜੀ?
1,35,000 ਜੀ।
ਲੈ ਵੀ ਪੰਜਾਬ ਦੀ NOC ਇਹਦੀ ਵੀ ਮਿਲ ਜੂਗੀ। ਇਹਦੀ ਡਿਮਾਂਡ ਹੈਗੀ ਆ ਓਨਲੀ 1,35,000 ਰੁਪਈਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਇਹਦੇ ਵਿੱਚ ਵੀ ਹੋ ਜੂਗਾ। ਇਸ ਤੋਂ ਬਾਅਦ ਆ ਗਈ ਬਾਈ ਜੀ ਜੈਨ ਸਟੀਲੋ। ਜੈਨ ਸਟੀਲੋ ਬਾਈ ਸਿਲਵਰ ਕਲਰ ਦੇ ਵਿੱਚ ਆ, PB07 number ਦੀ ਗੱਡੀ ਆ, 0515 ਪਹਿਲੇ ਨਾਂ ਦੀ ਗੱਡੀ ਆ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ।
ਆ ਪਹਿਲੇ ਨਾਲ ਦੀ ਹੈ।
ਗੁਰਭੇਜ ਵੀਰੇ ਟਾਇਰਾਂ ਤੇ ਮਰਾਇਓ ਨਿਗਾਹ, 80 ਤੋਂ 85 ਪੈਸੇ ਟਾਇਰਾਂ ਦੀ ਹਾਲਤ ਆ, ਪੋਲੋ ਕੰਪਨੀ ਦੇ ਟਾਇਰ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਜੈਨ ਸਟੀਲੋ ਸਾਫ਼ ਸੁਥਰੀ ਗੱਡੀ ਘੱਟ ਮਿਲਦੀ ਆ। ਇੰਟੀਰੀਅਰ ਵਜੋਂ ਵੀ ਪੂਰੀ ਸਾਫ਼ ਸੁਥਰੀ ਆ। ਏਸੀ ਹੀਟਰ ਓਕੇ ਬਾਈ?
ਓਕੇ ਓਕੇ ਜਮਾਂ ਜੀ, ਸਾਰਾ ਕੁਛ।
ਏਸੀ ਹੀਟਰ ਓਕੇ ਆ, ਸੀਟ ਕਵਰ ਬਿਲਕੁਲ ਨਵੇਂ ਚੜੇ ਹੋਏ ਆ, ਤੁਹਾਡੇ ਦਰਸ਼ਕ ਵੀਰੋ ਸਾਹਮਣੇ ਆ। ਸੀਟ ਕਵਰ ਪਹਿਲੇ ਨਾਂ ਦੀ ਹੈ ਜੀ।
70,000 ਚੱਲੀ ਆ, ਪਹਿਲੇ ਨਾਲ ਦੀ ਆ। ਹਾਂਜੀ,
ਇਹ ਵੀ ਪਹਿਲੇ ਨਾਂ ਦੀ ਗੱਡੀ ਆ, 70,000 ਬਾਈ ਕਹਿੰਦਾ ਓਰੀਜਨਲ ਚੱਲੀ ਵੀ ਆ, ਸੀਸੇ ਵਗੈਰਾ ਸਭ ਕੁਝ ਨਾਲ ਦੇ ਹੈਗੇ। ਓਕੇ ਗੱਲ, ਟੌਪ ਮਾਡਲ ਵਾਲੀ ਗੱਡੀ ਆ ਬਾਈ ਜੀ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ।
ਰੰਗ ਪੇਂਟ ਦੀ ਓਰੀਜਨਲ ਆ, ਫਸਟ ਓਨਰ ਆ। ਮਾਡਲ ਕਿਹੜਾ ਦੱਸਿਆ ਸੀਗਾ ਜੀ?
11।
2011 ਮਾਡਲ ਤੇ ਰੇਟ ਆ 11/12 ਜੀ ਗੱਡੀ, ਆਰਸੀ 12 ਦੀ ਹੈ ਜੀ।
ਆਰਸੀ 12 ਦੀ, ਆਰਸੀ 12 ਦੀ ਹੈ। ਇਹਦਾ 1,60,000 ਰੁਪਏ ਜੀ, 1,60,000 ਰੁਪਏ ਜੀ।
ਰੇਟ ਜੀ? ਹਾਂਜੀ, 1,60,000 ਰੁਪਇਆ ਰੇਟ ਆ ਦਰਸ਼ਕ ਵੀਰੋ, ਨੈਗੋਸ਼ੀਏਬਲ ਰੇਟ ਹੈ, ਇਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਤੁਸੀਂ ਪਹੁੰਚਣਾ ਹੈਗਾ ਸ਼ਹਿਰ ਗੋਨਿਆਣਾ ਮੰਡੀ, ਸਿੰਗਲਾ ਕਾਰ ਬਾਜ਼ਾਰ ਦੇ ਉੱਪਰ।
ਲੱਖ।
ਬਾਈ ਹੋਰਾਂ ਨਾਲ ਸੰਪਰਕ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਆਪਣੇ ਨੂੰ ਫੋਲੋ। ਇਹ ਤੋਂ ਬਾਅਦ ਆ ਗਈ ਪੀਬੀ ਨੰਬਰ ਨਾਲ
ਹਾਂਡਾ ਮੇਕਰ ਪਹਿਲੇ।
ਹੋਂਡਾ ਸਿਟੀ, ਹੋਂਡਾ ਅਮੇਜ ਗੱਡੀ ਆ ਬਾਈ ਜੀ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ।
ਹਾਂਜੀ, ਹਾਂਡਾ ਮੇਕਰ
80 ਤੋਂ 90 ਪੈਸੇ ਟਾਇਰਾਂ ਦੀ ਹਾਲਤ ਆ ਬਾਈ ਜੀ।
ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਆ, ਕੰਪਨੀ ਫਿਟਡ ਵਾਲੇ ਅਲਾਏ ਲੱਗੇ ਵੇ ਆ, ਚਿੱਟੇ ਕਲਰ ਦੇ ਵਿੱਚ ਗੱਡੀ ਆ। ਤੇ ਵੀ ਕਿਰਪਾ ਛੱਤ ਤੇ ਮਰਾ ਦਿਓ ਨਿਗਾਹ ਗੱਡੀ ਸਾਰੀ ਤੇ, ਓਕੇ ਗੱਲਬਾਤ ਆ, ਬਹੁਤ ਸੋਹਣੀ। ਸੀਟ ਕਵਰ ਇਹਦੇ ਵੀ ਨਵੇਂ ਆ ਬਾਈ ਜੀ, ਸੀਟ ਕਵਰ ਤੇ ਮੈਟ ਬਾਈ ਜੀ ਗੱਡੀ ਦੇ ਨਵੇਂ ਆ, ਓਕੇ ਗੱਲਬਾਤ ਆ। ਗੱਡੀ ਟੌਪ ਵਾਲਾ ਮਾਡਲ ਆ, ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ, ਸੋਹਣੀ ਗੱਡੀ ਆ, ਪੂਰੀ ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਐਂਡ ਘੈਂਟ। ਲੈ ਵੀ ਬਾਹਰਲੇ ਪਾਸੇ ਦੀ ਗੁਰਭੇਜ ਵੀਰੇ ਨਿਗਾਹ ਮਰਾ ਦਿਓ ਸਾਰੀ ਗੱਡੀ ਤੇ। ਕਿਹੜਾ ਮਾਡਲ ਦੱਸਿਆ ਸੀ ਬਾਈ ਜੀ?
ਇਹ 14 ਰਜਿਸਟਰ।
14 ਰਜਿਸਟਰਡ 15 ਮਾਡਲ ਹੈ, ਪੰਜਾਬ ਨੰਬਰ ਆ, ਪੱਕੇ ਨੰਬਰ ਦੀ ਗੱਡੀ ਹੈ ਜੀ ਇਹ, ਪਹਿਲੇ ਨਾਂ ਦੀ ਆ ਬਾਈ, ਪੱਕੇ ਨੰਬਰ ਦੀ ਗੱਡੀ ਆ।
ਪੱਕੇ ਪੱਕੇ, ਪਹਿਲੇ ਨਾਮ।
ਰੇਟ ਕੀ ਹੈ ਜੀ ਇਹ ਗੱਡੀ ਦਾ?
ਇਹਦਾ 4 ਲੱਖ ਰੁਪਏ ਮੰਗਦੇ ਆ, ਬਾਕੀ ਹੋ
4 ਲੱਖ ਰੁਪਇਆ ਡਿਮਾਂਡ ਆ, ਬਾਕੀ ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਨੈਗੋਸ਼ੀਏਬਲ ਰੇਟ ਆ ਬਾਈ, 4 ਲੱਖ ਰੁਪਇਆ ਮਾਨਤਾਨ ਹੋ ਜਾਊਗਾ। ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਆਹ ਗੱਡੀ ਕਿਹੜਾ ਮਾਡਲ ਆ ਜੀ ਚਿੱਟੇ ਰੰਗ ਦੀ?
ਇਹ 11 ਰਜਿਸਟਰ 12 ਨੌ ਦੀ ਹੈ। ਰੀਲ
ਰੀਟਰ ਚ ਗੱਡੀ ਆ ਬਾਈ ਜੀ, 11/12, ਪਿਓਰ ਪੈਟਰੋਲ, ਦਿੱਲੀ ਨੰਬਰ, ਪੰਜਾਬ ਦੀ ਐਨਓਸੀ ਮਿਲ ਜੂਗੀ ਦਰਸ਼ਕ ਵੀਰੋ।
ਹਾਂਜੀ, ਐਲਜੀ ਮਿਲ ਜੂ।
ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ। ਟਾਇਰ ਬਾਈ ਇਹਦੇ ਨਵੇਂ ਲੱਗਦੇ ਜਮਾ, ਇਹ ਵੀ ਜਮਾ ਚਾਰ ਚੌਕੜਾ ਨਵਾਂ ਟਾਇਰਾਂ ਦਾ, ਚਿੱਟੇ ਕਲਰ ਦੇ ਵਿੱਚ ਆ ਗੱਡੀ, ਸਾਫ ਸੁਥਰੀ ਆ, ਸੋਹਣੀ ਗੱਡੀ ਆ।
ਹਾਂਜੀ, ਨਵੇਂ ਨਵੇਂ ਟਾਇਰ।
ਲੈ ਵੀ ਸੀਟ ਕਵਰ ਬਾਈ ਕੋਲੋਂ ਸਾਰੇ ਵਧੀਆ ਹੀ ਮਿਲਦੇ ਆ, ਪੂਰੇ ਸੋਹਣੇ ਸੀਟ ਕਵਰ ਆ। ਇੰਟੀਰੀਅਰ ਵਜੋਂ ਵੀ ਗੱਡੀ ਸਾਫ ਸੁਥਰੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਪੂਰੀ ਸੋਹਣੀ ਆ ਗੱਡੀ ਦਰਸ਼ਕ ਵੀਰੋ। ਤੇ ਬਾਈ ਹੋਰਾਂ ਨਾਲ ਸੰਪਰਕ ਕਰ ਲਓ। ਤੁਸੀਂ ਪਹੁੰਚਣਾ ਹੈਗਾ ਸਿੰਗਲਾ ਕਾਰ ਬਾਜ਼ਾਰ, ਗੋਨਿਆਣਾ ਮੰਡੀ। ਤੇ ਵੀ ਗੁਰਪ੍ਰੀਤ ਵੀਰੇ ਕੋਠੇ ਲਾ ਦਿਓ ਨਿਗਾਹ, ਪਿਓਰ ਪੈਟਰੋਲ ਦੀ ਗੱਡੀ ਆ। ਤੇ ਰੇਟ ਬਾਈ ਜੀ ਇਹਦਾ ਕੀ ਹੈ ਜੀ?
ਇਹਦਾ
ਲੈ ਵੀ 2 ਲੱਖ ਰੁਪਏ ਡਿਮਾਂਡ ਆ, ਚੌਕੜਾ ਟਾਇਰਾਂ ਦਾ ਨਵਾਂ, ਚਿੱਟੇ ਕਲਰ ਦੇ ਵਿੱਚ ਆ। ਓਨਰ ਕਿੰਨਵੀਂ ਹੈ ਜੀ ਇਹ? ਲੈ ਵੀ ਦੂਜੇ ਓਨਰ ਦੀ ਗੱਡੀ ਹੈ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ। 2 ਲੱਖ ਰੁਪਏ ਦੀ ਡਿਮਾਂਡ ਆ, ਬਾਈ ਹੋਣਾਂ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ। ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਤੇ ਸਸਤੀਆਂ ਸਸਤੀਆਂ ਗੱਡੀਆਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।